ਫਤਿਹਗੜ੍ਹ ਚੂੜੀਆਂ ਪੁਲਿਸ ਨੇ ਐਕਸ਼ਨ ਕਰਦਿਆਂ ਕੱਢਤਾ ਵੱਡਾ ਕੰਮ, ਸੋਨਾ, ਚਾਂਦੀ, ਕੈਸ਼ ਅਤੇ ਹਥਿਆਰਾਂ ਸਮੇਤ ਤਿੰਨ ਲੁਟੇਰਿਆਂ ਨੂੰ ਕਰ ਲਿਆ ਗ੍ਰਿਫਤਾਰ। ਅਜਨਾਲਾ 'ਚ ਸੁਨਿਆਰੇ ਦੀ ਦੁਕਾਨ ਅਤੇ ਫਤਿਹਗੜ੍ਹ ਚੂੜੀਆਂ 'ਚ ਮਾਰੇ ਸਨ ਡਾਕੇ। SSP ਵੱਲੋਂ ਕੀਤੇ ਗਏ ਵੱਡੇ ਖੁਲਾਸੇ। SSP ਬਟਾਲਾ ਅਮਰ ਸੁਹੇਲ ਕਾਸਿਮ ਦੇ ਹੁਕਮਾਂ ਅਨੁਸਾਰ ਅਤੇ ਡੀਐਸਪੀ ਫਤਿਹਗੜ੍ਹ ਚੂੜੀਆਂ ਦੇ ਦਿਸ਼ਾ ਨਿਰਦੇਸ਼ਾਂ ਉੱਪਰ ਫਤਿਹਗੜ੍ਹ ਚੂੜੀਆਂ ਦੀ ਪੁਲਿਸ ਵੱਲੋਂ ਐਸਐਚਓ ਕਿਰਨਦੀਪ ਸਿੰਘ ਦੀ ਅਗਵਾਈ 'ਚ ਵੱਡਾ ਐਕਸ਼ਨ ਕਰਦਿਆਂ ਤਿੰਨ ਨਾਮੀ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਇਹਨਾਂ ਲੁਟੇਰਿਆਂ ਨੇ ਸਭ ਤੋਂ ਪਹਿਲਾਂ ਬਟਾਲਾ ਤੋਂ ਕਰੇਟਾ ਕਾਰ ਖੋਹੀ ਅਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਪੱਟੀ ਅਤੇ ਤਰਨਤਾਰਨ ਰਿਲਾਇੰਸ ਸਟੋਰ ਤੇ ਡਾਕਾ ਮਾਰਿਆ, ਜਿੱਥੋਂ ਇਹਨਾਂ ਵੱਲੋਂ ਨਗਦੀ ਖੋਹੀ ਗਈ। ਉਸ ਤੋਂ ਬਾਅਦ ਇਹਨਾਂ ਵੱਲੋਂ ਫਤਿਹਗੜ੍ਹ ਚੂੜੀਆਂ ਰਿਲਾਇੰਸ ਸਟੋਰ ਤੇ ਲੁੱਟ ਕੀਤੀ ਗਈ, ਜਿੱਥੋਂ ਇਹ ਨਗਦੀ ਲੈ ਕੇ ਫਰਾਰ ਹੋਏ। ਉਸ ਤੋਂ ਬਾਅਦ ਇਹਨਾਂ ਹੀ ਲੁਟੇਰਿਆਂ ਵੱਲੋਂ ਅਜਨਾਲਾ ਦੇ ਇੱਕ ਸੁਨਿਆਰੇ ਦੀ ਦੁਕਾਨ ਤੇ ਡਾਕਾ ਮਾਰਿਆ, ਜਿੱਥੋਂ ਇਹ ਨਗਦੀ, ਸੋਨਾ ਅਤੇ ਕੈਸ਼ ਲੁੱਟ ਕੇ ਕਰੇਟਾ ਗੱਡੀ ਤੇ ਫਰਾਰ ਹੋ ਗਏ ਅਤੇ ਇਹਨਾਂ ਨੂੰ ਬੜੀ ਮੁਸ਼ੱਕਤ ਅਤੇ ਮੁਸਤੈਦੀ ਵਰਤਦਿਆਂ ਫਤਿਹਗੜ੍ਹ ਚੂੜੀਆਂ ਪੁਲਿਸ ਵੱਲੋਂ ਸਖਤ ਮਿਹਨਤ ਕਰਦਿਆਂ ਗ੍ਰਿਫਤਾਰ ਕੀਤਾ ਹੈ। ਇਹਨਾਂ ਵੱਲੋਂ ਲੁੱਟੀ ਗਈ ਨਗਦੀ, ਸੋਨਾ, ਚਾਂਦੀ ਅਤੇ ਖੋਹੀ ਗਈ ਕਰੇਟਾ ਗੱਡੀ ਵੀ ਬਰਾਮਦ ਕੀਤੀ ਗਈ ਹੈ। ਇਸ ਸੰਬੰਧੀ SSP ਬਟਾਲਾ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਕਿ ਇਹ ਨਾਮੀ ਲੁਟੇਰੇ ਹਨ ਅਤੇ ਪੁਲਿਸ ਵੱਲੋਂ ਸਖਤ ਮਿਹਨਤ ਕਰਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਵੱਲੋਂ ਵੱਡੀ ਮਾਤਰਾ 'ਚ ਹਥਿਆਰ ਵੀ ਬਰਾਮਦ ਹੋਏ ਹਨ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਕਰਨਵੀਰ ਸਿੰਘ ਪੁੱਤਰ ਵਤਨ ਸਿੰਘ ਵਾਸੀ ਮਾਹਲ ਥਾਣਾ ਰਾਮਤੀਰਥ, ਮੋਨਾ ਪੁੱਤਰ ਪਿੰਕਾ ਵਾਸੀ ਬਾਲੇ ਚੌਂਕ ਨੇੜੇ ਗੁਲਾਵਲ ਤਰਨਤਾਰਨ ਰੋਡ ਅੰਮ੍ਰਿਤਸਰ, ਸਲਮਾਨ ਪੁੱਤਰ ਸਤਵੰਤ ਸਿੰਘ ਵਾਸੀ ਧਰਮਕੋਟ ਰੰਧਾਵਾ ਵਜੋਂ ਹੋਈ ਹੈ। ਇਸ ਤੋਂ ਇਲਾਵਾ ਬਟਾਲਾ ਪੁਲਿਸ ਵੱਲੋਂ ਅੰਤਰ ਜ਼ਿਲ੍ਹਾ ਗਰੋਹ ਦੇ ਦੋ ਹੋਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵੱਲੋਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਸਨ। ਇਹ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਸੁਰੇਸ਼ ਕੁਮਾਰ ਪੁੱਤਰ ਬਲਰਾਮ ਵਾਸੀ ਪਿੰਡ ਡੇਰਾ, ਉਮਰ ਵਸੀਮ ਪੁੱਤਰ ਅਬਦੁਲ ਗਨੀ ਵਾਸੀ ਮੋਰ ਜ਼ਿਲ੍ਹਾ ਰਿਆਸੀ ਜੰਮੂ ਕਸ਼ਮੀਰ ਵਜੋਂ ਹੋਈ ਹੈ। ਇਹ ਦੋਵੇਂ ਹੀ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸਨ, ਜੋ ਕਿ ਪੰਜਾਬ ਵਿੱਚ ਬਟਾਲਾ ਏਰੀਏ ਵਿੱਚ ਲੁੱਟਾਂ ਖੋਹਾਂ ਕਰ ਰਹੇ ਸਨ। ਉਮਰ ਵਸੀਮ ਪੁੱਤਰ ਅਬਦੁਲ ਗਨੀ ਵਾਸੀ ਮੋਰ ਜ਼ਿਲ੍ਹਾ ਰਿਆਸੀ ਜੰਮੂ ਕਸ਼ਮੀਰ ਵਜੋਂ ਹੋਈ ਹੈ। ਇਹ ਦੋਵੇਂ ਹੀ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸਨ, ਜੋ ਕਿ ਪੰਜਾਬ ਵਿੱਚ ਬਟਾਲਾ ਏਰੀਏ ਵਿੱਚ ਲੁੱਟਾਂ ਖੋਹਾਂ ਕਰ ਰਹੇ ਸਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ SSP ਬਟਾਲਾ ਨੇ।
ਪਹਿਲਾ ਜਿਹੜਾ ਇਨਸੀਡੈਂਟ ਹੈ, ਇਹ ਬਾਰਾਂ ਇੱਕ ਦੋ ਹਜ਼ਾਰ ਪੱਚੀ ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ। ਇਹਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ, ਤਾਂ ਇੱਥੇ ਇੱਕ ਫਲਿੱਪਕਾਰਟ ਕਮ ਐਮਾਜ਼ਨ ਦਾ ਇੱਕ ਵੇਅਰ ਹਾਊਸ ਹੈ, ਤਾਂ ਉੱਥੇ ਇੱਕ ਕਰੰਚੀ ਕਰੰਸੀ ਚੈਸਟ ਨੂੰ ਉਹ ਪਾੜ ਲਾ ਕੇ ਉਹਨੂੰ ਲੈ ਕੇ ਗਏ ਸੀਗੇ। ਤਾਂ ਇਹ ਬੜਾ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ। ਤਾਂ ਜਦੋਂ ਇਹ ਨੋਟਿਸ ਆਇਆ, immediately F I R number seven was registered in the concerned police station. ਉਸ ਤੋਂ ਬਾਅਦ ਸਾਡੀ ਜਿਹੜੀ ਸਿਟੀ ਟੀਮ ਹੈ ਐਂਡ ਜਿਹੜਾ ਸੀਆਈਏ ਟੀਮ ਹੈ, ਉਹ ਉਹਦੇ ਚ ਲੱਗ ਗਈ ਹੈ। ਦਾ ਐਂਟਾਇਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ under the supervision of S P D ਸਾਹਿਬ। ਤਾਂ ਸਿਟੀ ਵਾਲੀ ਜਿਹੜੀ ਟੀਮ ਹੈ, ਉਹਦੇ ਵਿੱਚ ਡੀਐਸਪੀ ਸਿਟੀ ਸੀਗੇ ਐਂਡ ਕੰਸਰਨਡ ਐਸਐਚਓ, ਐਂਡ ਜਿਹੜੀ ਸੀਆਈਏ ਵਾਲੀ team, that was led by D S P D, C I A incharge. ਬਾਕੀ ਅ, ਜਿਹੜੇ ਅ, ਇੱਥੇ ਨਾਲ ਦੇ ਸਾਡੇ ਹੈਗੇ ਨੇ ਅਰਜਿੰਦਰ ਜੀਪੀ। ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸਿਊ ਕਰਕੇ ਇਸ ਕੇਸ ਨੂੰ, ਤਾਂ ਇਹਦੇ ਵਿੱਚ ਪਹਿਲਾਂ ਤਾਂ ਦੋ ਤਿੰਨ ਦਿਨ ਅ, ਬਾਅਦ ਆਫਟਰ ਦਾ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ। ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ। ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ। ਉਹਦੇ ਵਿੱਚ ਕਰੀਬਨ ਸੱਤ ਲੱਖ ਰੁਪਏ ਜਿਹੜੇ ਅ, ਪੈਸੇ ਸੀਗੇ, they were missing along with a mobile phone. ਉਸ ਤੋਂ ਬਾਅਦ ਫਰਦਰ ਉਹਨੂੰ ਪਰਸਿਊ ਕਰਦੇ ਕਰਦੇ ਇਵੈਂਚੁਅਲੀ ਇਹ ਕੇਸ ਅਸੀਂ ਟਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ। ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ, ਉਹ ਆਈਡੈਂਟੀਫਾਈ ਅਸੀਂ ਕੀਤੇ ਕਿ they are from J and K. ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕੰਸਟੀਟਿਊਟ ਕੀਤੀਆਂ ਗਈਆਂ, ਤਾਂ ਉਹਨਾਂ ਨੂੰ ਜੇ ਐਂਡ ਕੇ ਭੇਜਿਆ ਗਿਆ। ਉੱਥੇ ਜਿਹੜੇ ਮੁਲਜ਼ਮ ਹੈ, ਇਹਨਾਂ ਦੀ ਅ, ਗ੍ਰਿਫਤਾਰੀ ਉੱਥੇ ਹੋਈ। ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ ਅ, ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ, ਇੱਕ ਉਮਰ ਵਸੀਮ ਹੈ, ਇਹਦੀ ਵੀ ਇਹਦੇ 'ਚ ਗ੍ਰਿਫਤਾਰੀ ਹੋਈ। ਐਂਡ ਬਰਾਮਦਗੀ ਵਜੋਂ ਅਸੀਂ ਅ, ਇੱਕ ਲੋਕਰ ਜਿਹੜਾ ਕਰੰਸੀ ਚੈਸਟ, ਉਹ ਇਹਦੇ 'ਚ ਬਰਾਮਦ ਹੋਇਆ। ਇੱਕ ਮਾਰੂਤੀ ਈਕੋ ਗੱਡੀ ਵੀ ਇਹਦੇ ਵਿੱਚ ਅ, ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ, ਤਾਂ ਉਹ ਵੀ ਇਹਦੇ 'ਚ ਅ, ਬਰਾਮਦ ਹੋਈ ਹੈ। ਤਾਂ ਇਹਦੇ 'ਚ ਹੋਰ ਅ, ਦੋ ਬੰਦੇ ਰਹਿੰਦੇ ਹੈ, ਤਾਂ I won't disclose the names, but ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ 'ਚ ਜਲਦੀ ਹੋਊਗੀ। ਜਿਹੜਾ ਸਾਡਾ ਅ, ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਹੈ, this is regarding a very important and sensational ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਿਆਂ ਦੇ ਵਿੱਚ ਹੋ ਰਹੇ ਸੀਗੇ। ਤਾਂ ਇਹਦੇ ਵਿੱਚ ਪੰਦਰਾਂ ਇੱਕ ਦੋ ਹਜ਼ਾਰ ਪੱਚੀ ਨੂੰ, ਪੰਦਰਾਂ ਜਨਵਰੀ ਨੂੰ, ਇੱਥੇ ਤੁਹਾਨੂੰ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕਰੇਟਾ ਗੱਡੀ ਖੋਈ ਗਈ ਸੀਗੀ। ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ, ਉਹ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਇਆ ਸੀਗਾ, ਉਹ ਮੀਡੀਆ ਤੇ ਵੀ ਕਾਫ- ਕਾਫੀ ਚੱਲਿਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ, ਇਹ ਜਾ ਕੇ ਸੋਲਾਂ ਤਰੀਕ ਨੂੰ, ਮਤਲਬ ਅਗਲੇ ਦਿਨ, ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ। ਉੱਥੇ ਇੱਕ ਰਿਲਾਇੰਸ ਸਟੋਰ ਹੈ, ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ ਸਤਵੰਜਾ ਹਜ਼ਾਰ ਰੁਪਏ ਜਿਹੜਾ ਕੈਸ਼ ਹੈ, ਉਹ ਖੋਇਆ ਗਿਆ। ਤਾਂ ਇਨ ਕੰਟੀਨਿਊਏਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ। ਫਿਰ ਅਗਲੇ ਦਿਨ ਸਤਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਏਰੀਆ ਸਾਡਾ ਹੈਗਾ, ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ, ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ ਛਪੰਜਾ ਸਤਵੰਜਾ ਹਜ਼ਾਰ ਰੁਪਏ ਜਿਹੜੇ ਕੈਸ਼ ਉਹ ਖੋਏ। ਉਸ ਤੋਂ ਬਾਅਦ ਇੱਕ ਦਿਨ ਛੱਡ ਕੇ ਉੱਨੀ ਨੂੰ ਅਗੇਨ ਇਹ ਜਿਹੜਾ ਗਰੁੱਪ ਹੈ, ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ, ਉੱਥੇ ਦਿਨ ਦਹਾੜੇ ਆਰਮਡ ਰੋਬਰੀ ਇਹਨਾਂ ਨੇ ਕਰਤੀ। ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ। ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ, ਜਿਹੜੇ ਉੱਥੇ ਉਹ ਓਨਰ ਸੀਗਾ, ਇੱਕ ਕਮਰੇ ਦੇ ਵਿੱਚ, ਐਂਡ ਉਹਨਾਂ ਦੇ ਪਿੱਛੇ ਉਹ ਸਾਰਾ ਸਮਾਨ ਖੰਗਾਲ ਕੇ ਉੱਥੇ ਪੈਸੇ ਖੋਏ। ਤਾਂ ਉੱਥੇ ਛੇ ਕਿਲੋ ਚਾਂਦੀ, ਸਾਢੇ ਛੇ ਤੋਲੇ ਸੋਨਾ ਔਰ ਪੰਜਾਹ ਹਜ਼ਾਰ ਰੁਪਏ ਕੈਸ਼ ਜਿਹੜਾ ਇਹਦੇ 'ਚ ਅ, ਇਹਨਾਂ ਨੇ ਖੋਇਆ ਸੀਗਾ। ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ। ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ, ਬਲਕਿ border area including Tarn Taran and Amritsar. ਤਾਂ ਇਹ ਜਦੋਂ ਇਹਦੀ ਕੋਗਨੀਜ਼ੈਂਸ ਹੋਈ, ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ। ਤਾਂ ਅਗੇਨ ਟੀਮਸ ਇਹਦੇ ਵਿੱਚ ਬਣਾਈਆਂ ਗਈਆਂ ਸੀਗੀਆਂ। This was also led by S P D ਸਾਹਿਬ। ਤਾਂ ਇਹਦੇ ਵਿੱਚ ਡੀਐਸਪੀ ਫਤਿਹਗੜ੍ਹ ਚੂੜੀਆਂ ਵਿਪਨ ਜੀ ਅ, ਉਹ ਕਰ ਰਹੇ ਸੀਗੇ, ਨਾਲ ਅ, ਆਪਣੇ ਜਿਹੜੇ ਐਸਐਚਓ ਫਤਿਹਗੜ੍ਹ ਚੂੜੀਆਂ ਕਿਰਨ, ਉਹ ਇਸ ਕੰਮ ਤੇ ਲੱਗੇ, ਅਲੋਂਗ ਵਿਦ ਜਿਹੜੀ ਸੀਆਈਏ ਟੀਮ ਹੈਗੀ ਸਾਡੀ। ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸਿਊ ਕੀਤਾ। ਪੰਜ ਦਿਨ continuously technically and human int ਪਾਸੇ ਇਸ ਅ, ਮਤਲਬ ਅਕਿਊਜ਼ਡ ਨੂੰ ਪਰਸਿਊ ਕੀਤਾ ਗਿਆ। ਇਵੈਂਚੁਅਲੀ ਇਹ ਜਿਹੜਾ ਅ, ਮੁਕੱਦਮਾ ਹੈ, ਬਟਾਲਾ ਪੁਲਿਸ ਨੇ ਇਹ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਲਹਾਲ ਤਿੰਨ ਬੰਦੇ ਜਿਹੜੇ ਹੈ ਅ, ਜਿਹੜੇ ਗ੍ਰਿਫਤਾਰ ਹੋਏ ਨੇ। ਇੱਕ ਕਰਨਵੀਰ ਸਿੰਘ ਹੈ, ਅ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹ ਇਹਦੇ ਚ ਅ, ਫੜਿਆ ਗਿਆ। ਇਸ ਤੋਂ ਇਲਾਵਾ ਮੋਨਾ ਹੈ, ਮੋਨਾ ਪੁੱਤਰ ਪੰਗਾ, ਇਹ ਤਰਨਤਾਰਨ ਅ, ਦਾ, ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇੱਕ ਸਲਮਾਨ ਪੁੱਤਰ ਸਤਵੰਤ ਵਾਸੀ ਧਰਮਕੋਟ ਰੰਧਾਵਾ। ਇਹਦੇ 'ਚ ਇਹ ਜਿਹੜੇ ਬੰਦੇ ਹੈ, ਇਹ ਫੜੇ ਗਏ। ਤਾਂ ਇਹਨਾਂ ਕੋਲੋਂ ਅਸੀਂ ਇੱਕ ਕਰੇਟਾ ਕਾਰ ਜਿਹੜੀ ਸਿਵਲ ਲਾਈਨ ਏਰੀਆ 'ਚ ਖੋਈ ਗਈ ਸੀਗੀ ਗਨ ਪੁਆਇੰਟ ਤੇ, ਉਹ ਇਹਨਾਂ ਕੋਲੋਂ ਰਿਕਵਰ ਕਰ ਲਈ। ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਿਊ ਕਾਰ ਦਾ ਇਸਤੇਮਾਲ ਅ, ਕਰਦੇ ਸੀਗੇ, ਉਹ ਵੀ ਖੋਈ ਗਈ ਸੀਗੀ, ਉਹ ਵੀ ਅਸੀਂ ਰਿਕਵਰ ਕਰ ਲਈ। ਇੱਕ ਕਾਰ ਇਨੋਵਾ ਅ, ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ, ਉਹ ਵੀ ਇਹਦੇ ਵਿੱਚ ਬਰਾਮਦ ਹੋਈ। ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ। ਇੱਕ ਪਿਸਟਲ ਬੱਤੀ ਬੋਰ ਦਾ ਸਮੇਤ ਚਾਰ ਜ਼ਿੰਦਾ ਅ, ਕਾਰਤੂਸ ਰੋਂਦ ਜਿਹੜੇ ਹੈਗੇ, ਉਹ ਵੀ ਇਹਦੇ ਚ ਰਿਕਵਰ ਹੋਏ। ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ, ਦੋ ਕਿਲੋ ਅੱਸੀ ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ। ਤਾਂ ਦੋਨਾਂ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਿਸ ਹੈ, ਇਹਨਾਂ ਨੂੰ ਟਰੇਸ ਕਰ ਲਿਆ। ਬਾਕੀ ਇਹਦੇ ਚ ਕੁਝ ਕੁਝ ਪੁਆਇੰਟਸ ਰਹਿੰਦੇ ਨੇ, ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ।